ਕੀ ਹਾਲ ਨੇ ਜੀ ਸਾਰਿਆਂ ਦੇ? ਆ ਗਏ ਆਪਾਂ ਇੱਧਰਲੇ ਘਰੇ। ਹੋਰ ਘਰ ਪਰਿਵਾਰ ਸਾਰੇ ਨੇ ਓਕੇ ਨੇ ਬਈ, ਜਾਨਵਰ ਵਗੈਰਾ ਸਾਰਿਆਂ ਦੇ ਸੈੱਟ ਨੇ। ਤੇ ਆਪਾਂ ਵੀ ਆ ਗਏ ਇੱਧਰ ਜਾਨਵਰਾਂ ਕੋਲੇ। ਲਾਈਟਾਂ ਲੂਟਾਂ ਕਰੀਏ ਬੰਦ ਬਈ। ਪਹਿਲਾਂ ਤਾਂ ਪਹਿਲੇ ਨੰਬਰ ਤੇ ਜਿਹੜਾ ਆਪਣਾ ਕੰਮ ਆਪਾਂ ਉਹ ਕਰੀਏ, ਲਾਈਟਾਂ ਬੰਦ ਕਰਨ ਦਾ। ਬੱਚਾ ਜਿਹਾ ਵਧੀਆ ਗੱਲ ਕਰ, ਮੈਨੂੰ ਐਂ ਲੱਗਦਾ ਵੀ ਬੱਚਾ ਜਿਹਾ ਆਪਣਾ ਸੋਕੇ 'ਚ ਆ ਗਿਆ ਹੁੰਦਾ ਜਿਵੇਂ। ਜਿਹੜਾ ਬੱਚਾ ਤੁਹਾਨੂੰ ਮੈਂ ਹੁਣ ਦਿਖਾਉਣਾ, ਬੜਾ ਲਿੱਸਾ ਜਿਹਾ ਯਾਰ, ਪਤਾ ਨਹੀਂ ਹਜੇ ਵੀ ਨਿਆਣਾ ਕਰਕੇ ਆ, ਵੀ ਨਿਆਣਾ ਤਾਂ ਕਰਕੇ ਲੱਗਦਾ ਵੀ ਰਾਜੀ ਹੋ ਜਾਊਗਾ, ਪਰ ਮੈਨੂੰ ਲੱਗ ਰਿਹਾ ਕੁੱਲੀ ਖੁੱਡਾ ਵੀ ਬੱਚਾ ਉਹ ਸੋਕੇ 'ਚ ਆ ਗਿਆ ਹੁੰਦਾ ਜਿਵੇਂ। ਕਰੋ ਚੈੱਕ ਆਪਣੇ ਜਾਨਵਰ। ਮੋਜੀ ਕਿਵੇਂ ਥੱਲੇ ਆਈ ਬੈਠੀ ਆ। ਚੁੱਕੂ ਵੀ ਆ ਬੈਠੇ ਨੇ ਸਾਰੇ ਆਪਣੇ ਜਾਨਵਰ। ਉਹ ਕਬੂਤਰੀ ਨੇ ਆਂਡਾ ਧਰਨਾ, ਉਹ ਤਾਂ ਬੈਠੀ ਆ ਬਈ ਐ ਹੋ ਬੈਠਾ ਬਈ ਪਰਾਂ ਬੱਚਾ ਆ। ਬੱਚਾ ਇਹ ਮੈਨੂੰ ਸੁੱਕਿਆ ਜਾਂ ਲਿੱਸਾ ਜਿਹਾ ਬਣ ਲੱਗਦਾ, ਮੈਨੂੰ ਲੱਗਦਾ ਵੀ ਸੋਕੇ ਸੂਕੇ ਚ ਨਾ ਆਇਆ ਗਿਆ ਹੋਵੇ ਯਾਰ ਬੱਚਾ ਇਹ। ਬਾਕੀ ਆਪਣੇ ਸਾਰੇ ਦੇ ਸਾਰੇ ਜਾਨਵਰ ਓਕੇ ਨੇ, ਰਿਪੋਰਟ ਹੈ ਜਮਾ ਸੈੱਟ ਆ। ਖੁੱਡਾ ਸਾਫ਼ ਕਰਾਂਗੇ ਆਪਾਂ ਐਤਵਾਰ ਨੂੰ, ਕੱਲ ਨੂੰ, ਕੱਲ ਨੂੰ ਐਤਵਾਰ ਆ ਬਾਈ। ਖੁੱਡਾ ਆਪਾਂ ਕੱਲ ਨੂੰ ਸਾਫ਼ ਕਰਾਂਗੇ ਆਪਣਾ। ਨਇਆ ਕਬੂਤਰੀ ਬੈਠੇ ਜਿਹੜੀ, ਇਹਨੂੰ ਵੀ ਕੱਲ ਨੂੰ ਉਡਾਵਾਂਗੇ ਯਾਰ, ਉਡਾ ਕੇ ਦੇਖਾਂਗੇ। ਮੈਨੂੰ ਲੱਗਦਾ ਬੱਚੇ ਵੀ ਆਹ ਕਬੂਤਰੀ ਬੱਚੇ ਕੱਢਣ ਵਾਲੀ ਆ, ਬਸ ਇੱਕ ਅੱਧੇ ਦਿਨ ਚ ਕੱਢ ਲੂਗੀ ਬੱਚੇ। ਦਾਣੇ ਰੱਖੀਏ ਇਹਨਾਂ ਨੂੰ, ਆਹ ਦਾਣੇ ਖਾ ਲੈਣ ਦੇ ਬਈ ਪਹਿਲਾਂ, ਫਿਰ ਆਪਾਂ ਹੋਰ ਰੱਖ ਦਾਂਗੇ, ਪਾ ਦਾਂਗੇ ਜੇ ਹੋਰ ਲੋੜ ਪਈ ਤਾਂ। ਕੁੰਡਾ ਤਾਂ ਯਾਰ ਸਾਫ਼ ਹੀ ਤੇ ਚੱਲ ਕੇ ਨਾ ਧੋ ਲੈਣਾ। ਚੱਕੋ ਜੀ, ਕੁੰਡਾ ਧੋ ਲਿਆ ਬਾਈ, ਇਹਨੂੰ ਪਾਣੀ ਦਾ ਭਰ ਦਾਂਗੇ। ਲਓ ਜੀ, ਪਾਣੀ ਦਾ ਭਰ ਦਈਏ ਕੁੰਡਾ।
ਬਾਕੀ ਇਹ ਸਾਰੀ ਕੰਡੀਸ਼ਨ ਓਕੇ ਆ ਜਮਾ, ਪਾਣੀ ਵੀ ਪੂਰਾ ਸੂਰਾ ਹੀ ਸੀ। ਲਓ ਭਾਈ, ਪਾਣੀ ਦਾ ਭਰਤਾ। ਖਾਣ ਦੇ ਇਹਨਾਂ ਨੂੰ ਦਾਣੇ ਜਿਹੜੇ ਰਹਿ ਗਏ ਆਪਾਂ ਦੇਵਾਂਗੇ ਚੱਕ। ਉਧਰੋਂ ਯਾਰ ਸਲਾਹ ਵੀ ਰਹੀ ਆ, ਉਧਰ ਕੋਈ ਹੱਲ ਕਰਨ ਵਾਲਾ ਅੰਦਰ। ਬਾਕੀ ਤਾਂ ਸਾਰੀ ਸੈੱਟ ਆ, ਹਵਾ ਵੀ ਪੈਂਦੀ ਹੈ ਜਮਾ ਖੁੱਡੇ 'ਚ ਵਧੀਆ, ਧੁੱਪ ਵੀ ਪੈਂਦੀ, ਸਾਰਾ ਕੁਝ ਓਕੇ ਹੁੰਦਾ। ਆਹ ਉਹ ਹੋਇਆ ਸਲਾਬ ਜੀ ਸੁੱਕ ਗਿਆ, ਆਹ ਵੀ ਕੜੀ ਪੱਤੀ ਮੈਂ ਸੁੱਕ ਗਿਆ ਸੀ। ਓਕੇ ਰਿਪੋਰਟ ਆ ਬਾਕੀ ਤਾਂ ਸਾਰੀ ਬਾਈ। ਲਾਈਟਾਂ ਲੂਟਾਂ ਆਪਾਂ ਕਰਤੀਆਂ ਬੰਦ ਤੇ ਬਸ Kabootar ਤਾਂ ਹੁਣ ਕੱਢਦੇ ਨਹੀਂ, ਮੌਸਮ ਗੁੰਮ ਜਿਹਾ ਹੋ ਰਿਹਾ ਤਾਂ ਕਦੋਂ ਮੀਂਹ ਪੈਣ ਲੱਗ ਜੇ। ਹੁਣ ਆਪਾਂ ਚੱਲਦੇ ਆਂ ਆਪਦੇ ਨਹਾ ਕੇ ਡਿਊਟੀ ਤੇ, ਆ ਕੇ ਕਰਦੇ ਆ ਵੀਡੀਓ ਕੰਟੀਨਿਊ। ਬਣੇ ਰਹੋ ਵੀਡੀਓ ਦੇ ਵਿੱਚ, ਕਰਦਾ ਬਾਈ ਮੈਂ ਆ ਕੇ ਵੀਡੀਓ ਕੰਟੀਨਿਊ। ਅੱਠ ਨੂੰ ਜਿਹਦਾ ਹੋ ਗਿਆ ਯਾਰ ਟਾਈਮ, ਮੈਂ ਆ ਗਿਆ ਸੀਗਾ ਤੇ Kabootar ਨਿਕਲ ਗਿਆ ਯਾਰ ਆਪਾਂ ਤਾਂ ਆਪਣਾ ਚਿੱਟੀਆਂ ਦਾ ਲਾਲ ਪੂੰਛਾ ਜਿਹਾ। ਮੌਸਮ ਦੇਖੋ ਕਿੰਨਾ ਖਤਰਨਾਕ ਹੈ, ਜ਼ਹਿਰੀ ਚੈੱਕ ਕਰੋ ਮੌਸਮ। ਤੇ ਉਹ ਫਿਰਦੇ ਨੇ ਤਿੰਨ ਚਾਰ Kabootar ਉਡੇ ਤੇ ਆਪਣਾ Kabootar ਫਿਰਦਾ ਹੈਗਾ, ਉਹ ਫਿਰਦਾ ਆਹ ਫਿਰਦਾ ਬਈ ਆਪਣਾ Kabootar. ਬਹੁਤ ਕੰਮ ਹੋ ਗਿਆ, ਮੌਸਮ ਹੀ ਬੜਾ ਖਰਾਬ ਹੋ ਰਿਹਾ ਯਾਰ। ਤੇ ਮੈਂ ਆਪਣੀ ਕਬੂਤਰੀ ਦੇ ਰੰਗ ਲਾਉਣ ਦੀ ਸਲਾਹ ਕਰਦਾ, ਮੈਂ Kabootar ਰੰਗ ਲਾਉਣਾ ਜਿਹੜੀ ਮੋਜੀ ਕਬੂਤਰੀ ਆਪਣੀ, ਉਹਦੇ ਰੰਗ ਬਣਾ ਕੇ ਨਾ ਰੰਗ ਲਾਉਣਾ, ਫਿਰ ਕਰਦਾ ਵੀਡੀਓ ਕੰਟੀਨਿਊ। ਰੰਗ ਲਾ ਕੇ ਦਿਖਾਉਣਾ ਤੁਹਾਨੂੰ ਰੰਗ ਲਾਉਂਦਾ ਮੈਂ। ਲਓ ਜੀ ਬਈ, ਆਹ ਕਬੂਤਰੀ ਚੱਕ ਲਿਆਂਦੀ ਆਪਾਂ, ਹੁਣ ਇਹਦੇ ਲਾਉਣੇ ਆਪਾਂ ਰੰਗ। ਇੱਥੇ ਧਰ ਦਿੰਨੇ ਆ ਫੋਨ, ਫੋਨ ਧਰਤਾ ਬਈ, ਤੇ ਆਹ ਲੱਗਿਆ ਆਪਾਂ ਹੁਣ ਇਹਦੇ ਰੰਗ ਲਾਉਣ।
ਆ ਡੰਡਾ ਪਾਤਾ ਬਈ ਇਹਦੇ ਇੱਕ। ਐਵੇਂ ਦੂਜੇ ਪਾਸੇ ਪਾਵਾਂਗੇ ਬਈ। ਇੱਧਰ ਵੀ ਪਾਤਾ ਚੈੱਕ। ਬਾਕੀ ਇਹਦੀ ਪੂੰਛ ਕਰਾਂਗੇ ਬਈ ਹੁਣ। ਚੱਕੋ ਜੀ ਬਈ, ਪੂੰਛ ਕਰਤੀ, ਆ ਕਰਤਾ ਡੰਡੇ। ਲਓ ਜੀ, ਬੱਚਾ ਬਈ ਹੁਣ ਵੀ ਉੱਡ ਗਿਆ ਸੀਗਾ ਤੇ ਆਹ ਕਿੱਕਰ 'ਚ ਬਹਿ ਗਿਆ ਸੀ ਯਾਰ, ਇਹ 'ਚ ਕਿੱਕਰ 'ਚ ਬਹਿ ਗਿਆ, ਫਿਰ ਆਪਾਂ ਥੱਲੇ ਲਾ ਲਿਆ।
ਬੱਚਾ ਕੱਢ ਲਿਆ ਤੇ ਆਪਾਂ ਉਹ ਮੈਂ ਵੀਡੀਓ ਨਹੀਂ ਸਟਾਰਟ ਕਰੀ, ਮੌਸਮ ਬੜਾ ਖਰਾਬ ਹੋਣ ਕਰਕੇ ਬਈ। ਚੈੱਕ ਕਰੋ ਬੱਦਲ ਬਾਈ ਕਿਵੇਂ ਹੋ ਰਹੀ ਆ, ਐਂ ਲੱਗਦਾ ਮੀਂਹ ਹੁਣ ਵੀ ਆਇਆ, ਹੁਣ ਵੀ ਆਇਆ, ਹੁਣ ਵੀ ਆਇਆ। ਤਾਂ ਕਰਕੇ ਮੈਂ ਫਿਰ ਲਾਹੁਣ ਦੀ ਕਰੀ ਵੀ ਚੱਲ ਲੈ ਜੇ ਵਧੀਆ ਟਾਈਮ ਨਾਲ ਲਾ ਲਈਏ, ਤੇ ਮੈਂ ਤਾਂ ਲਾ ਲਿਆ ਤੀ ਟਾਈਮ ਜੇ ਨਾਲ ਬਈ ਉਹਦੀ। ਤੇ ਲਾ ਕੇ ਆਪਾਂ ਬੈਠੇ ਸੀ ਚੈੱਕ, ਤੇ ਮੈਨੂੰ ਲੱਗਦਾ ਕਬੂਤਰੀ ਨੇ ਅੰਡਾ ਆਪਣੀ ਨੇ ਧਰ ਲਿਆ ਵਾ ਬਈ। ਉਹ ਵੀ ਯਾਰ ਪਿੱਲਾ ਜਿਹਾ ਅੰਡਾ ਧਰਿਆ ਬਈ ਕਬੂਤਰੀ ਨੇ। ਤੁਹਾਨੂੰ ਦਿਖਾਵਾਂ ਮੈਂ ਅੰਡਾ, ਪਿੱਲਾ ਅੰਡਾ ਕਿਉਂ ਧਰਿਆ ਯਾਰ? ਪਹਿਲਾ ਅੰਡਾ ਵੀ ਕਬੂਤਰੀ ਜਮੀ ਪਿੱਲਾ ਧਰਿਆ ਸੀ ਬਈ, ਇਹ ਵੀ ਪਿੱਲਾ ਹੀ ਧਰਿਆ ਯਾਰ ਜਮਾ ਨਾ ਭੰਨ ਲਿਆ ਯਾਰ ਅੰਡਾ ਇਹਨੇ ਜਮੀ। ਇਹਦੇ ਜਮਾ ਬੇਕਾਰ ਅੰਡਾ, ਨਹੀਂ ਆਏ ਦਾ ਅੰਡਾ ਪਿਲਦਾ ਨਹੀਂ, ਪਿੱਲਾ ਅੰਡਾ ਪਤਾ ਨਹੀਂ ਕਿਉਂ ਧਰਿਆ ਯਾਰ। ਕਰੋ ਚੈੱਕ, ਵੀ ਖਰਾਬ ਅੰਡਾ ਧਰਿਆ, ਛਿੜਤਾ ਬਈ ਆਪਾਂ ਇਹ ਤਾਂ। ਚਲੋ ਫਿਰ ਹੁਣ ਪਿੱਲੇ ਆਂਡੇ ਤੋਂ ਆਪਾਂ ਕਰਾਉਣਾ ਵੀ ਕੀ ਆ। ਆ ਕਬੂਤਰ ਜੇ ਕਿਹਨੇ ਉਡਾਤੇ? ਲੱਖੀ ਨੇ ਉਡਾਤੇ ਕਬੂਤਰ, ਖਾਸੇ ਉਡਾਤੇ ਲੱਖੀ ਨੇ। ਹੁਣ ਤਾਂ ਮੌਸਮ ਬੜਾ ਖਰਾਬ ਆ, ਕਬੂਤਰ ਕਬੂਤਰ ਕੱਢਣ ਦਾ ਕੋਈ ਰਿਹਾ ਨਹੀਂ ਸਿਸਟਮ। ਇਹਨਾਂ ਨੂੰ ਦਾਣੇ ਰੱਖ ਦਈਏ ਬਈ ਹੁਣ ਆਪਾਂ। ਸ਼ੈਟ ਬੈਠਣੇ ਸਾਰੇ ਕਬੂਤਰੀ ਜੀ ਕੰਬੀ ਜਾਂਦੀ, ਜ਼ੋਰ ਲਾ ਕੇ ਕਬੂਤਰੀ ਦਾ ਅੰਡਾ ਰੱਖਣ ਵੇ। ਸਰੋਂ ਪਾਈ ਆ ਬਈ, ਸਰੋਂ ਪਈ ਸੀ ਆਪਣੇ ਕੋਲ ਥੋੜੀ ਜੀ, ਦਾਣੇ ਤਾਂ ਖਾਂਦੇ ਨਹੀਂ, ਮੈਂ ਚੱਲ ਸਰੋਂ ਖਾ ਲੈਣਗੇ। ਸਰੋਂ ਪਾਤੀ ਆਪਾਂ, ਚੱਕੋ ਬਈ ਆ ਜਾਓ। ਆ ਕਬੂਤਰੀ ਰੰਗ ਲਾਇਆ, ਸੋਹਣਾ ਲੱਗਦਾ ਬਈ। ਇਹਨੂੰ ਕੱਲ ਨੂੰ ਉਡਾਉਣਾ ਵੀ, ਇਹਨੂੰ ਉਡਾ ਕੇ ਦੇਖਾਂਗੇ, ਫਿਰ ਦਿਖਾਉਂਗਾ ਰੰਗ ਤੁਹਾਨੂੰ ਜਦੋਂ ਉੱਡੀ ਇਹ। ਚੈੱਕ ਕਰੋ ਰਿਪੋਰਟ। ਪਾਣੀ ਨੂੰ ਤਾਂ ਪਿਆ ਖਾਸਾ, ਫਿਰ ਇਹਨੂੰ ਨਾ ਪਾਣੀ ਵੀ ਪਾਈ ਦਈਏ। ਕੰਮ ਮੌਸਮ ਤਾਂ ਯਾਰ ਬਾਹਲਾ ਖਰਾਬ ਆ। ਮੈਨੂੰ ਐਂ ਤੀ ਵੀ ਤੜਕੇ ਕਬੂਤਰ ਪੰਜੇ ਸੱਤੇ ਉਡਾਵਾਂਗੇ, ਮੈਨੂੰ ਲੱਗਦਾ ਨਹੀਂ ਵੀ ਕਬੂਤਰ ਉੱਡਣਗੇ ਤੜਕੇ ਆਪਣੇ। ਰੰਗ ਬਹੁਤ ਘੈਂਟ ਲੱਗਿਆ ਬਈ ਕਬੂਤਰੀ ਦੇ। ਜੇ ਕੱਲ੍ਹ ਨੂੰ ਮੌਸਮ ਚੰਗਾ ਰਿਹਾ ਤਾਂ ਉਡਾਊਂਗਾ ਮੈਂ, ਫਿਰ ਤੁਹਾਨੂੰ ਦਿਖਾਊਂਗਾ ਵੀ ਰੰਗ ਕਿਵੇਂ ਘੈਂਟ, ਕਿੰਨਾ ਘੈਂਟ ਲੱਗਿਆ। ਡੰਡੇ ਪਾਏ ਨੇ, ਜਾਮਣੀ ਜਿਹਾ ਰੰਗ ਹੋ ਗਿਆ। ਊਂ ਰੰਗ ਤਾਂ ਲਾਲ ਸੀ ਪਰ ਜਾਮਣੀ ਜਿਹਾ ਹੋ ਗਿਆ, ਕਿਉਂ ਉਹ ਜਿਹੜਾ ਫੋਹਾ ਤੀ ਜਿਹਤੇ ਉਹ ਸੀਗਾ, ਜਿਹਦੇ ਨਾਲ ਲਾਇਆ, ਉਹ ਪਹਿਲਾਂ ਹਰੇ ਰੰਗ ਵਾਲਾ ਸੀ, ਉਹ ਰੰਗ ਨਿਕਲਿਆ ਨਹੀਂ ਸੀ ਉਹ ਤੋਂ, ਉਹ ਰੰਗ ਦੇ ਵਿੱਚ ਘੋਲਿਆ, ਉਹ ਵਿੱਚ ਘੁਲ ਗਿਆ।
ਤਾਂ ਕਰਕੇ ਗੂੜਾ ਜਾਮਣੀ ਜਿਹਾ ਰੰਗ ਬਣ ਗਿਆ, ਅਲੱਗ ਜਿਹਾ ਬਣ ਗਿਆ। ਹਰਿਆ ਰੰਗ ਤਾਂ ਪਿੰਡ 'ਚ ਕਿਸੇ ਦੇ ਲਾਈ ਨਹੀਂ ਹੋਇਆ Kabootar ਕਿਸੇ ਦੇ ਤੇ ਵੀ। ਤੇ ਬਾਕੀ ਚਲੋ ਠੀਕ ਆ ਬਈ, ਕਰਦੇ ਆਪਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗਦੀ ਹੈ ਲਾਈਕ ਕਰੋ ਯਾਰ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ ਆਪਣੀ ਨੂੰ। ਤੇ ਬਈ ਜੇ ਕੋਈ ਤੁਹਾਨੂੰ ਲੱਗਦਾ ਵੀ ਕੋਈ ਆਪਾਂ ਕੁਝ ਬਦਲਣਾ ਜਾਂ ਕੁਝ ਵੀ ਕਰਨਾ ਤਾਂ ਉਹ ਆਪਾਂ ਨੂੰ ਕਮੈਂਟ ਕਰਕੇ ਦੱਸਿਓ, ਆਪਾਂ ਉਵੇਂ ਹੀ ਕਰ ਲਾਂਗੇ। ਠੀਕ ਆ ਬਾਈ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।